ਇਲੂਮੀਨਾਟੀ, ਇਹਦੇ ਬਾਰੇ ਜਿਹੜੀ ਸਭ ਤੋਂ ਜ਼ਿਆਦਾ ਸਰਚ ਕੀਤੀ ਜਾਂਦੀ ਆ ਗੂਗਲ ਤੇ, ਇੰਡੀਆ ਦੇ ਵਿੱਚ ਸਪੈਸ਼ਲੀ ਕੀਤੀ ਜਾਂਦੀ ਆ। ਸਾਡੀ ਇੱਕ ਆਦਤ ਆ ਕਿ ਜਿਹੜੀਆਂ ਇਹ ਕਾਲਪਨਿਕ ਚੀਜ਼ਾਂ ਹੁੰਦੀਆਂ, ਜਿਹੜੀਆਂ ਸਟੋਰੀਆਂ ਹੁੰਦੀਆਂ, ਭੂਤਾਂ ਪ੍ਰੇਤਾਂ, ਆਤਮਾ, ਇਦਾਂ ਦੀਆਂ ਚੀਜ਼ਾਂ ਨੂੰ ਅਸੀਂ ਬਹੁਤ ਚਾਹ ਕੇ ਦੇਖਦੇ ਆ ਤੇ ਸ਼ੇਅਰ ਵੀ ਕਰਦੇ ਆ, ਤੇ ਉਹਨਾਂ ਦੇ ਵਿਊ ਵੀ ਤੁਸੀਂ ਦੇਖਿਓ, ਜਿੱਦਾਂ ਕੋਈ ਇਲੂਮੀਨਾਟੀ ਦੀ ਗੱਲ ਕਰਦਾ, ਭੂਤਾਂ ਪ੍ਰੇਤਾਂ ਦੀ ਗੱਲ ਕਰਦਾ, ਬਾਹਲੇ ਹਾਈ ਹੁੰਦੇ ਆ। ਕਾਰਨ ਇਹੀ ਆ ਕਿ ਆਪਾਂ ਨੂੰ ਛੋਟੇ ਹੁੰਦੇ ਤੋਂ ਹੀ ਨਾ ਕਹਾਣੀਆਂ ਪਸੰਦ ਹੁੰਦੇ ਆ, ਨਾਵਲ ਪੜ੍ਹਨੇ ਨਹੀਂ ਪਸੰਦ ਹੈਗੇ ਨਾ, ਸਲੇਡਾ ਆ ਗਿਆ ਜੀ ਖੇਤਾਂ 'ਚ, ਇਦਾਂ ਦੀਆਂ ਸਟੋਰੀਜ਼। ਸੋ ਪਰ ਇਹਦੇ ਨਾਲ ਹੁਣ ਅੱਜ ਦੇ ਸਮੇਂ ਦੇ ਵਿੱਚ ਬਹੁਤ ਕਲਾਕਾਰਾਂ ਨੂੰ ਜੋੜਿਆ ਜਾਂਦਾ ਹੈ। ਪੰਜਾਬ ਦੇ ਦਲਜੀਤ ਲਾ ਲਓ, ਹਾਲੀਵੁੱਡ ਦੇ ਵੀ ਬਹੁਤ ਸਾਰੇ ਜੋੜੇ ਜਾਂਦੇ ਆ। ਅਸਲ ਉਹਨਾਂ ਦੀ ਕਹਾਣੀ ਕੀ ਆ? ਮੈਂ ਜਿਹੜਾ ਅੱਜ ਦਾ ਪੂਰਾ ਸਿਨੈਰੀਓ ਹੈਗਾ ਇਲੂਮੀਨਾਟੀ ਦਾ, ਕਿੱਦਾਂ ਕਿੱਦਾਂ ਕਿੱਥੇ ਕਿੱਥੇ ਇਹ ਵਰਕ ਕਰਦੇ ਆ ਤੇ ਹਿਸਟਰੀ ਇਹਨਾਂ ਦੀ ਜਿਹੜੀ ਸੀਗੀ, ਉਹਦੇ ਬਾਰੇ ਬਹੁਤ ਲੋਕਾਂ ਨੇ ਦੱਸਿਆ ਕਿ ਹਾਂ, ਬਵੇਰੀਆ ਦੇ ਵਿੱਚ ਸਤਾਰਾਂ ਸੌ ਛਿਹੱਤਰ ਦੇ ਵਿੱਚ ਇੱਕ ਪ੍ਰੋਫੈਸਰ ਹੋਇਆ ਜਿਹੜਾ ਕਿ ਚਰਚ ਦੇ ਰੂਲ ਸੀਗੇ ਉਹਨਾਂ ਦੇ ਖਿਲਾਫ ਸੀਗੇ, ਚਰਚ ਦੇ ਵਿੱਚ ਬਹੁਤ ਕਰਮ ਕਾਂਡ ਆ ਗਏ ਸੀਗੇ, ਇਸ ਲਈ ਉਹ ਇੱਕ ਅਲੱਗ ਜਿਹੜਾ ਕਿ ਸਾਇੰਸ ਦੇ ਤਰੀਕੇ ਦੇ ਨਾਲ ਲੋਕ ਫੋਲੋ ਕਰਨ, ਉਹ ਧਰਮ ਬਣਾਉਣਾ ਚਾਹੁੰਦਾ ਸੀਗਾ। ਐਨਲਾਈਟਮੈਂਟ, ਉਹਦਾ ਨਾਮ ਬਾਅਦ ਚ ਇਲੂਮੀਨਾਟੀ ਬਣ ਗਿਆ। ਹਾਲਾਂਕਿ ਇਹਦੇ ਵਿੱਚ ਹੀ ਹੁਣ ਅੱਜ ਦੇ ਸਮੇਂ ਦੇ ਵਿੱਚ ਕਰਮਕਾਂਡ ਜ਼ਿਆਦਾ ਜੋੜ ਦਿੱਤੇ ਗਏ। ਇਹ ਸੁਸਾਇਟੀ ਅੱਗੇ ਜਾ ਕੇ ਕਿੱਦਾਂ ਉੱਥੇ ਫਰਾਂਸ ਦੇ ਵਿੱਚ ਨਪੋਲੀਅਨ ਦੇ ਨਾਲ ਇਹ ਕਲੈਸ਼ ਕਰਦੇ ਆ, ਰੌਥਚਾਈਲਡ ਮਿਲ ਕੇ ਕਰਦੇ ਆ। ਉਸ ਤੋਂ ਬਾਅਦ ਵਰਲਡ ਲੈਵਲ ਤੇ ਲੋਕ ਜਿਹੜੇ ਹੁੰਦੇ ਆ ਉਹ ਇਕੱਠੇ ਕਿੱਦਾਂ ਹੁੰਦੇ ਆ, ਜਿਹਦੇ ਵਿੱਚ ਕੈਨੇਡੀ ਵਰਗੇ ਜਾਂ ਡਾਇਨਾ ਵਰਗੇ ਉਹਨਾਂ ਦੀ ਮੌਤ ਹੋ ਜਾਂਦੀ ਆ, ਤੇ ਕਿਹੜੇ-ਕਿਹੜੇ ਲੋਕ ਇਹਨਾਂ ਦੇ ਨਾਲ ਜੁੜਦੇ ਆ ਇਲੂਮੀਨਾਟੀ ਦੇ ਵਿੱਚ, ਚਾਹੇ ਉਹ ਪਹਿਲਾਂ ਰੌਕਫੈਲਰ ਸੀਗੇ, ਹੋਰ ਫੈਮਲੀਆਂ ਸੀਗੀਆਂ, ਅੱਜ ਦੇ ਸਮੇਂ ਦੇ ਵਿੱਚ ਉਹ ਕੌਣ ਲੋਕ ਹੈਗੇ ਆ, ਕਿ ਇੱਥੇ ਰੂਹ ਵੇਚੀ ਜਾਂਦੀ ਹੈ। ਇਹ ਸਾਰੀਆਂ ਗੱਲਾਂ ਆਪਾਂ ਇੱਕ ਵਿਸਥਾਰ ਤਰੀਕੇ ਨਾਲ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਸ਼ੁਰੂ ਕਰਾਂਗੇ ਕਿ ਇਹਨਾਂ ਦਾ ਜਿਹੜਾ ਇੱਕ ਹੈਗਾ ਇਲੂਮੀਨਾਟੀ ਦੀ, ਤੁਹਾਨੂੰ ਦੱਸਤਾ ਕਿ ਉੱਥੋਂ ਖੋਜ ਹੋਈ। ਉਸ ਤੋਂ ਬਾਅਦ, ਉਸ ਤੋਂ ਅੱਗੇ ਕੁਝ ਸਮੇਂ ਬਾਅਦ ਫਿਰ ਇਹ ਦੱਸਿਆ ਜਾਣ ਲੱਗ ਪਿਆ ਕਿ ਜਿਹੜੇ ਇਹ ਇਲੂਮੀਨਾਟੀ ਸੀਗੇ, ਹੌਲੀ ਹੌਲੀ ਇਹ ਜਿਹੜਾ ਸ਼ੈਤਾਨ ਸੀਗਾ, ਜਿਹੜੇ ਬਾਈਬਲ ਦੇ ਵਿੱਚ ਜਿਹਨੂੰ ਸ਼ੈਤਾਨ ਦਾ ਦੇਵਤਾ ਮੰਨਿਆ ਜਾਂਦਾ Lucifer, ਉਹਦੀ ਪੂਜਾ ਕਰਨ ਲੱਗ ਪਏ ਕਈ। ਸੈਟਨ, ਜਿੱਦਾਂ ਬਾਈਬਲ ਦੇ ਵਿੱਚ ਵੀ ਇਹਦਾ ਜ਼ਿਕਰ ਆਉਂਦਾ, ਫਿਰ ਸੈਟਨ ਟੈਂਪਲ ਵੀ ਬਹੁਤ ਸਾਰੇ ਜਿਹੜੇ ਹੈਗੇ ਆ, ਇਹ ਸਟੇਟਸ ਹੈਗੀਆਂ ਆ ਜਿੱਦਾਂ ਯੂਰਪ ਦੀਆਂ ਸਪੈਸ਼ਲੀ, ਉਹਨਾਂ ਦੇ ਵਿੱਚ ਬਣੀਆਂ ਹੋਈਆਂ ਆ। ਤੁਸੀਂ ਕੀ ਹਨੀ ਸਿੰਘ ਦੀ ਇੰਟਰਵਿਊ ਦੇ ਵਿੱਚ ਵੀ ਸੁਣਿਆ ਸੀਗਾ ਕਿ ਉਹ ਉੱਥੇ ਗਿਆ ਸੀਗਾ ਤੇ ਉਹਨੇ ਕੁਝ ਇਦਾਂ ਐਨਰਜੀ ਫੀਲ ਕੀਤੀ ਸੀਗੀ। ਅਸਲ ਦੇ ਵਿੱਚ ਇਹ ਸੈਟਨ ਟੈਂਪਲ ਵਾਲੇ ਜਿਹੜੇ ਹੁੰਦੇ ਆ ਨਾ, ਇਹ ਜਾਦੂਗਰਾਂ, ਮਜੀਸ਼ੀਅਨਾਂ ਨੂੰ ਵੀ ਹਾਇਰ ਕਰਦੇ ਆ। ਇਹਦੇ ਬਾਰੇ ਵੀ ਪਤਾ ਲੱਗਾ ਸੀਗਾ। ਹਾਇਰ ਕਰਕੇ ਉਹਨਾਂ ਨੂੰ ਉੱਥੇ ਪਾਦਰੀ ਬਣਾਇਆ ਜਾਂਦਾ। ਜੇਕਰ ਕੋਈ ਬੰਦਾ ਉੱਥੇ ਜਾਂਦੇ ਆ, ਕੁਰਸੀਆਂ ਕਰਸੀਆਂ ਹਿਲਾ ਕੇ ਲੋਕਾਂ ਨੂੰ ਦਿਖਾਲਿਆ ਜਾਂਦਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਵੀ ਪਾਵਰ ਹੁੰਦੀ ਆ। ਆਪਾਂ ਨੇ ਇਲੂਮੀਨਾਟੀ, ਸੈਟਨ ਤੇ Lucifer ਬਾਰੇ ਤਾਂ ਜਾਣ ਲਿਆ ਕਿ ਆਪਸ ਆਪਸ ਦੇ ਵਿੱਚ ਇਹ ਕਨੈਕਟਡ ਹੈਗੇ ਆ। ਸੋ ਹੁਣ ਅੱਗੇ ਮੈਂ ਦੱਸੂਗਾ ਉਹ ਲੋਕ ਕਾਰਪੋਰੇਟ ਵੱਡੇ ਵੱਡੇ ਜਿਹੜਾ ਨੱਬੇ ਪਰਸੈਂਟ ਦੁਨੀਆ ਦੇ ਸਾਰੇ ਜਿਹੜੇ ਸਰੋਤ ਹੈਗੇ ਉਹਨਾਂ ਨੂੰ ਹੋਲਡ ਕਰਦੇ ਆ, ਚਾਹੇ ਉਹ ਚਾਹੇ ਉਹ ਆਹ ਸੋਸ਼ਲ ਮੀਡੀਆ ਦੇ ਹੋ ਗਏ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋ ਗਿਆ, ਚਾਹੇ ਖਾਣੇ ਵਾਲੀਆਂ ਚੀਜ਼ਾਂ, ਚਾਹੇ ਦਵਾਈਆਂ, ਹਰੇਕ ਦੇ ਵਿੱਚ ਇਹ ਦੋ ਕੰਪਨੀਆਂ ਹੋਲਡ ਕਰਦੀਆਂ, ਵੈਨਗਾਰਡ, ਬਲੈਕ ਰੌਕ, ਇੱਕ ਤੀਜੀ ਕੰਪਨੀ ਆ ਸਟੇਟ ਸਟਰੀਟ।
ਇਹ ਲੈਰੀ ਫਿੰਕ, ਇਹ ਬਲੈਕ ਰੌਕ ਕੰਪਨੀ ਦਾ ਹੈਗਾ ਓਨਰ। ਇਹ ਬੰਦੇ ਆ ਜਿਹੜੇ ਇਸ ਵੇਲੇ ਟ੍ਰਿਲੀਅਨਾਂ ਦੇ ਵਿੱਚ ਜਿਹੜੇ ਐਸੈਟਸ ਹੈਗੇ ਆ ਇਹਨਾਂ ਦੇ ਕੋਲ, ਇਹ ਹੋਲਡ ਕਰਦੇ ਆ ਇੱਕ ਇੱਕ ਪੂਰੀ ਦੇਸ਼ ਦੇ ਜਿਹੜੀ ਜੀਡੀਪੀ ਆ ਉਹ ਤੋਂ ਵੀ ਜ਼ਿਆਦਾ, ਕਿਤੇ ਜ਼ਿਆਦਾ ਇੰਨੇ ਇਹਨਾਂ ਲੋਕਾਂ ਦੇ ਕੋਲ, ਕੰਪਨੀਆਂ ਦੇ ਕੋਲ ਟਰਨਓਵਰ ਹੈਗੇ ਆ। ਇਸ ਤਰ੍ਹਾਂ ਦੇ ਲੋਕ ਜਿਹੜੀਆਂ ਇਹ ਸੀਕ੍ਰੇਟ ਸੁਸਾਇਟੀਜ਼ ਹੈਗੀਆਂ, ਜਿਹਨੂੰ ਇਲੂਮੀਨਾਟੀ ਵੀ ਕਿਹਾ ਜਾਂਦਾ, ਉਹਦੇ ਪਿੱਛੇ ਰਹਿ ਕੇ ਕੰਮ ਕਰਦੇ ਹੁੰਦੇ ਆ। ਨਿਊ ਵਰਲਡ ਆਰਡਰ ਦੇ ਵਿੱਚ ਵੀ ਇਹ ਬੰਦਾ ਉਹਦਾ ਮੈਂਬਰ ਹੈਗਾ ਜਿਹੜਾ ਬਣਿਆ ਇਕਨੋਮਿਕ ਫੋਰਮ ਵਾਲਿਆਂ ਦਾ। ਸੋ ਤੁਹਾਨੂੰ ਜਿਹੜੀ ਗੱਲ ਇਹ ਆ ਕਿ ਇਸ ਤਰ੍ਹਾਂ ਦੇ ਲੋਕ ਜਿਹੜੀਆਂ ਇਹ ਸੀਕ੍ਰੇਟ ਸੁਸਾਇਟੀਜ਼ ਹੁੰਦੀਆਂ ਉਹਦੇ ਪਿੱਛੇ ਬਦਲਦੇ ਰਹਿੰਦੇ ਆ। ਕਦੀ ਰੌਥ ਚਾਈਲਡ ਰਹੇ ਆ, ਕਦੀ ਰੌਕਫੈਲਰ ਰਹੇ ਆ। ਹੁਣ ਇਹ ਰੌਥ ਚਾਈਲਡ ਦਾ ਜੈਕੋਬ ਰੌਥ ਚਾਈਲਡ, ਇਹ ਛਿਆਸੀ ਸਾਲ ਦੀ ਉਮਰ ਦੇ ਵਿੱਚ ਉਹਦੀ ਜਾ ਕੇ ਡੈਥ ਹੋ ਗਈ ਆ। ਇਹ ਕੋਈ ਅਮਰ ਵਗੈਰਾ ਨਹੀਂ ਹੁੰਦੇ ਹੈਗੇ, ਕੋਈ ਜਾਦੂ ਟੂਣੇ ਵਾਲੀ ਗੱਲ ਨਹੀਂ ਗੀ ਜਿੱਦਾਂ ਪਿੱਛੇ ਕਿਹਾ ਜਾਂਦਾ ਹੈ ਬਾਈਡਨ ਦਾ ਵੀ ਇਹਨਾਂ ਨੇ ਕੋਈ ਕਲੋਨ ਬਣਾਤਾ। ਨਹੀਂ, ਇਸ ਤਰ੍ਹਾਂ ਦੇ ਲੋਕ ਆ ਜਾਂ ਇਸ ਤੋਂ ਵੀ ਵੱਡੇ ਵੱਡੇ ਜਿਹੜੇ ਨਾਮ ਹੈਗੇ ਆ, ਜਿਨ੍ਹਾਂ ਦਾ ਕੀ ਸੂਚੀ ਦੇ ਵਿੱਚ ਨਾਮ ਵੀ ਆਉਂਦਾ ਵੀ ਨਹੀਂ ਆਉਂਦਾ ਕਿ ਉਹ ਅਮੀਰ ਹੈਗੇ ਆ ਜਾਂ ਨਹੀਂ ਹੈਗੇ, ਜਿਹੜੇ ਵਰਲਡ ਬੈਂਕ ਤੱਕ ਨੂੰ ਵੀ ਜਿਹੜੀਆਂ ਫਰਮਾਂ ਪਿੱਛੇ ਉਹ ਦੇਣ ਦੀਆਂ ਆਪਣਾ ਲੋਨ ਵਗੈਰਾ ਕਰਜ਼ ਦਿੰਦੀਆਂ। ਸੋ ਫਿਲਹਾਲ ਇਸ ਤਰ੍ਹਾਂ ਦੇ ਬੰਦੇ ਜਿਹੜੇ ਦੁਨੀਆ ਦੇ ਬਹੁਤ ਸਾਰੇ ਐਸੈਟਸ ਹੋਲਡ ਕਰਦੇ ਆ, ਇਹ ਵੀ ਉਹ ਜਿਹੜੀਆਂ ਸੀਕ੍ਰੇਟ ਸੁਸਾਇਟੀਜ਼ ਹੈਗੀਆਂ ਉਹਨਾਂ ਦਾ ਹਿੱਸਾ ਜਾਂ ਇਹਨਾਂ ਦੇ ਪਿੱਛੇ ਵੀ ਉਹ ਬੰਦੇ ਹੋ ਸਕਦੇ ਆ। ਇਹ ਜਿਹੜੀਆਂ ਕੰਪਨੀਆਂ ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਿਆ ਬਲੈਕ ਰੌਕ ਤੇ ਵੈਨਗਾਰਡ ਵਗੈਰਾ, ਇਹ ਅੱਗੇ ਜਾ ਕੇ ਤੁਹਾਨੂੰ ਮੈਂ ਦੱਸੂਗਾ ਕਿ ਕਿਸ ਤਰ੍ਹਾਂ ਇਹ ਗੇਮ ਪਲੇ ਕੀਤਾ ਜਾਂਦਾ ਹੈ ਸਾਰਾ। ਜੀ ਹੁਣ ਅਸੀਂ ਗੱਲ ਕਰ ਲਈ ਕਿ ਇਲੂਮੀਨਾਟੀ ਕਿੱਦਾਂ ਸਟਾਰਟ ਹੋਇਆ ਤੇ ਸੈਨੇਟ ਤੇ Lucifer, ਤੇ ਹੁਣ ਇਹ ਕਾਰਪੋਰੇਟ ਜਿਹੜੀਆਂ ਕੰਪਨੀਆਂ ਬੜੇ ਬੜੀਆਂ ਜਿਹੜੇ ਬਹੁਤ ਸਾਰੇ ਐਸੈਟਸ ਹੋਲਡ ਕਰਦੀਆਂ ਉਹਨਾਂ ਦੀ ਵੀ ਗੱਲ ਕਰ ਲਈ। ਇਹ ਜਿਹੜੇ ਲੋਕ ਆ ਜਿਹੜੇ ਵੈਨਗਾਰਡ ਜਾਂ ਬਲੈਕ ਰੌਕ ਕੰਪਨੀਆਂ ਜਾਂ ਉਹਦੇ ਵੀ ਪਿੱਛੇ ਰਹਿ ਕੇ ਜਿਹੜੇ ਕੰਮ ਕਰਦੇ ਆ, ਜਿਹੜੇ ਜਿਹੜੇ ਸਾਰੇ ਕੰਟਰੋਲ ਕਰਦੇ ਆ ਪਲੈਨਟ ਨੂੰ ਆਪਣੇ ਧਨ ਦੌਲਤ ਦੁਆਰਾ ਜਾਂ ਕਿੱਦਾਂ ਵੀ ਆ, ਉਹ ਇਹ ਜਿਹੜੀਆਂ ਇਲੂਮੀਨਾਟੀ ਆ ਜਾਂ ਇਹ Lucifer ਆ, ਇਹ ਸਾਰਾ ਸੈਨੇਟ ਦੇ ਟੈਂਪਲ ਵਗੈਰਾ, ਜਾਦੂ, ਇਹ ਰੂਹ ਵਾਲਾ ਸਿਸਟਮ, ਇਹਨੂੰ ਕਿਸ ਤਰ੍ਹਾਂ ਯੂਜ਼ ਕਰਦੇ ਆ ਲੋਕਾਂ ਦਾ ਧਿਆਨ ਹੋਰ ਪਾਸੇ ਕਰਨ ਦੇ ਲਈ ਕਿ ਲੋਕ ਇਹ ਸ਼ੋਆਂ ਨੂੰ ਦੇਖੀ ਜਾਣ ਜਾਂ ਕੋਈ ਹੋਰ ਫੁੱਟਬਾਲ ਮੈਚ ਦੇਖੀ ਜਾਣ, ਤੇ ਉਹ ਜਿਹੜੇ ਲੋਕ ਹੈਗੇ ਆ ਜਿਹੜੇ ਸਾਰਾ ਕੁਝ ਹੋਲਡ ਕਰਦੇ ਆ ਉਹ ਜਿਹੜੀਆਂ ਵਰਲਡ ਦੇ ਵੱਡੇ ਵੱਡੇ ਸਰੋਤਾਂ ਨੂੰ ਲੁੱਟੀ ਜਾਣ ਜਾਂ ਬਿਮਾਰੀਆਂ ਫੈਲਾਈ ਜਾਣ ਜਾਂ ਕਲਾਈਮੇਟ ਚੇਂਜ ਕਰੀ ਜਾਣ ਔਰ ਵੱਡੇ ਵੱਡੇ ਐਕਸਪੈਰੀਮੈਂਟ ਕਰੀ ਜਾਣ ਤੇ ਲੋਕਾਂ ਦਾ ਧਿਆਨ ਉੱਧਰ ਨਾ ਜਾਵੇ, ਲੋਕ ਇੱਧਰ ਹੀ ਫਸੇ ਰਹਿਣ। ਇਹ ਬਣ ਗਿਆ ਇਲੂਮੀਨਾਟੀ, ਦਲਜੀਤ ਇਹਦੀ ਰੂਹ ਵੇਚਤੀ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਲੋਕਾਂ ਦਾ ਇਹ ਮਾਨਸਿਕ ਇੱਕ ਹੁੰਦੀ ਆ ਕਿ ਆਪਾਂ ਇਦਾਂ ਦੀਆਂ ਚੀਜ਼ਾਂ ਵੱਲੋਂ ਜ਼ਿਆਦਾ ਅਟਰੈਕਟ ਹੁੰਦੇ ਆ, ਤੇ ਇਹ ਬੜੇ ਬੜੇ ਕਾਰਪੋਰੇਟ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਪ੍ਰਫੁੱਲਤ ਕਰਕੇ ਪਰਦੇ ਪਿੱਛੇ ਆਪਣਾ ਕੰਮ ਕਰਦੇ ਰਹਿੰਦੇ ਆ, ਲੋਕਾਂ ਦਾ ਧਿਆਨ ਇੱਧਰ ਹੀ ਬਣਿਆ ਰਹਿੰਦਾ। ਅੱਛਾ, ਇਹ ਜਿਹੜੇ ਵੀ ਕਿਸੇ ਸਿੰਗਰ ਜਾਂ ਆਰਟਿਸਟ ਨੂੰ ਆਪਣੇ ਨਾਲ ਰਲਾਉਂਦੇ ਆ, ਕੋਈ ਰੂਹ ਰਾਹ ਵਾਲਾ ਸੌਦਾ ਨਹੀਂ ਕਰਦੇ, ਪਰ ਉਹਦਾ ਕੋਈ ਸੀਕਰੇਟ ਜ਼ਰੂਰ ਲੈਂਦੇ ਆ ਜਾਂ ਉਹਦੀ ਕੋਈ ਵੀਡੀਓਗ੍ਰਾਫੀ ਕਰਦੇ ਆ, ਕੋਈ ਨੰਗਾ ਕਰਕੇ ਜਾਂ ਬਾਥਰੂਮ ਪੜਾਉਂਦੇ ਆ ਜਾਂ ਕੋਈ ਟਾਇਲਟ ਸਿਸਟਮ ਇਸ ਤਰ੍ਹਾਂ ਕਰਦੇ ਆ ਕਿ ਕੱਲ੍ਹ ਨੂੰ ਉਹ ਸਾਡੇ ਨਾਲ ਦਗਾ ਕਰੇ ਤਾਂ ਅਸੀਂ ਉਹਨੂੰ ਐਕਸਪੋਜ਼ ਕਰ ਦਈਏ, ਉਹਨੂੰ ਖਤਮ ਕਰ ਦਈਏ, ਮਿੱਟੀ 'ਚ ਮਿਲਾ ਦਈਏ। ਹਾਲਾਂਕਿ ਇਹਨਾਂ ਨੂੰ ਕੋਈ ਐਕਸਪੋਜ਼ ਕਰ ਨਹੀਂ ਸਕਦਾ ਹੁੰਦਾ, ਕਿਉਂਕਿ ਸਾਰਾ ਜਿਹੜਾ ਮੀਡੀਆ ਹੋਲਡ ਹੀ ਇਹ ਕਰਦੇ ਆ। ਜਿੰਨੇ ਵੀ ਦਿਲ ਇਲੂਮੀਨਾਟੀ ਇਹਦੇ ਸ਼ੋਅ ਹੋਏ ਆ, ਉਹ ਇੱਕ ਕੰਪਨੀ ਇਹ ਆਰਗੇਨਾਈਜ਼ ਕਰ ਰਹੀ ਆ ਜਿਹੜੀ ਇਹਦੇ ਸ਼ੋਅ ਆ ਦਲਜੀਤ ਦੇ। ਉਹਦੇ ਬਾਰੇ ਤੁਹਾਨੂੰ ਦੱਸੂਗਾ, ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜਾਣੀ। ਇਹ ਜਿਹੜੀ ਇਹ ਕੰਪਨੀ ਦਲਜੀਤ ਦੇ ਆਰਗੇਨਾਈਜ਼ ਕਰ ਰਹੀ ਆ, ਕਿਹੜੀ ਹੈ ਜੀ ਇਹ? ਇਹ ਹੈਗੀ ਆ ਲਾਈਵ ਨੇਸ਼ਨ ਐਂਟਰਟੇਨਮੈਂਟ। ਇਹ ਕੰਪਨੀ ਆ ਜਿਹੜੇ ਦਲਜੀਤ ਦੇ ਆ ਦਿਲ ਇਲੂਮੀਨਾਟੀ ਨੂੰ ਇਹ ਸਾਰਾ ਨਾਰਥ ਅਮਰੀਕਾ ਦੇ ਵਿੱਚ ਜਿਹਨੇ ਇਹ ਸਾਰਾ ਆਰਗੇਨਾਈਜ਼ ਕੀਤਾ। ਅੱਛਾ, ਇਹ ਕੰਪਨੀ ਦਾ ਮਾਲਕ ਹੈਗਾ ਜੀ ਮਾਈਕਲ ਰਬੀਨੋ, ਠੀਕ ਹੈ ਜੀ, ਦੇਖ ਲਓ। ਤੇ ਇਸ ਕੰਪਨੀ ਦੇ ਸਭ ਤੋਂ ਵੱਡੇ ਸ਼ੇਅਰ ਹੋਲਡਰ ਪਤਾ ਕੌਣ ਆ ਜੀ? ਵੈਨਗਾਰਡ ਗਰੁੱਪ, ਬਲੈਕ ਰੌਕ। ਸਮਝੇ ਕੁਛ? ਹਾਲੇ ਵੀ ਨਹੀਂ ਤੁਸੀਂ ਸਮਝੇ ਹੋਣੇ। ਫਿਰ ਜਿਹੜੀ ਇਹ ਇਹ ਆਰਗੇਨਾਈਜੇਸ਼ਨ ਹੈਗੀ ਜਿਹੜੇ ਇਹ ਸ਼ੋਅ ਕਰਾਉਂਦੀ ਹੈ, ਇਹ ਅੱਸੀ ਨੱਬੇ ਪਰਸੈਂਟ ਜਿਹੜੇ ਬਾਹਰ ਹਾਲੀਵੁੱਡ ਦੇ ਐਕਟਰ ਆ ਜਾਂ ਜਿਹੜੇ ਸਿੰਗਰ ਆ, ਉਹਨਾਂ ਦੇ ਸ਼ੋਅ ਇਹੀ ਕਰਾਉਂਦੇ ਆ। ਤੁਸੀਂ ਦੇਖਿਆ ਹੋਣਾ ਮਡੋਨਾ ਵਗੈਰਾ ਦਾ ਵੀ ਆਇਆ ਸੀ ਕਿ ਉਹ ਇਲੂਮੀਨਾਟੀ ਨੂੰ ਪ੍ਰਮੋਟ ਕਰਦੀ ਆ। ਅਸਲ ਦੇ ਵਿੱਚ ਇਹ ਜਿੰਨੇ ਵੀ ਸ਼ੋਅ ਕਰਾਉਂਦੇ ਆ, ਉਹਦੇ ਵਿੱਚ ਆ ਦੇਖੋ ਇਹਨਾਂ ਦੇ ਇਹਨਾਂ ਦੇ ਨਾਂ ਹੀ Lucifer ਨੂੰ ਆ Lucifer ਆ ਬ੍ਰਾਈਡ ਬ੍ਰਾਈਡਸ ਆਫ Lucifer, ਜਾਂ ਕਹਿ ਲਓ ਕਿ ਉਹ ਜਿਹੜਾ ਇਹਨਾਂ ਦਾ ਦੇਵਤਾ, ਇਹ ਸੈਟਨ ਦੇ ਦੇਵਤੇ ਦੀਆਂ ਜਿਹੜੀਆਂ ਫੋਟੋਆਂ ਉਹ ਇਦਾਂ ਦੇ ਦਿਖਾਉਂਦੇ ਆ। ਇਹ ਜਾਣ ਬੁੱਝ ਕੇ ਇਹ ਜਿਹੜੇ ਆਪਣੇ ਸਟੇਜਾਂ ਤੇ ਇਦਾਂ ਕ੍ਰੀਏਟ ਕਰਦੇ, ਜਿੱਦਾਂ ਦਲਜੀਤ ਦੇ ਕੀਤਾ ਨਾ। ਲੋਕਾਂ ਦੇ ਵਿੱਚ ਕਿਉਰਿਓਸਿਟੀ ਵੱਧਦੀ ਆ। ਜਿਹੜੀਆਂ ਚੀਜ਼ਾਂ ਲੋਕਾਂ ਨੂੰ ਘੱਟ ਦੇਖਦੀਆਂ ਹੋਣ, ਨਾ ਪਤਾ ਹੋਵੇ, ਲੋਕੀ ਉਹਨਾਂ ਬਾਰੇ ਜ਼ਿਆਦਾ ਜਾਣਨਾ ਚਾਹੁੰਦੇ ਹੁੰਦੇ ਆ, ਉਹੀ ਚੀਜ਼ ਆ। ਇਸੇ ਕਰਕੇ ਦਲਜੀਤ ਦਾ ਸ਼ੋਅ ਹਿੱਟ ਹੋਇਆ। ਇਹ ਜਿਹੜਾ ਜਿਹੜੀ ਕੰਪਨੀ ਆ, ਇਹਦੇ ਤੇ ਬਹੁਤ ਲੋਕਾਂ ਨੇ ਕੇਸ ਵੀ ਕੀਤੇ ਹੋਏ ਆ, ਕਿਉਂਕਿ ਇਹ ਸੈਟਨ ਤੇ Lucifer ਨੂੰ ਬਹੁਤ ਪ੍ਰਮੋਟ ਕਰਦੇ ਆਪਣੇ ਜਿਹੜੇ ਉਹ ਕਰਦੇ ਆ ਸ਼ੋਅ। ਇੱਕ ਸ਼ੋਅ ਹੋਇਆ ਸੀ ਇਹਨਾਂ ਦਾ ਜਿਹਦੇ ਵਿੱਚ ਆਹ ਟ੍ਰੇਵਿਸ ਸਕਾਟ ਨਾਂ ਦਾ ਮੁੰਡਾ ਸੀਗਾ, ਦੋ ਹਜ਼ਾਰ ਇੱਕੀ ਦੇ ਵਿੱਚ ਸ਼ੋਅ ਕੀਤਾ ਸੀਗਾ ਇਹ, ਤੇ ਇੱਥੇ ਇਹਨਾਂ ਦੇ ਸ਼ੋਅ ਦੇ ਵਿੱਚ ਦਸ ਬੰਦੇ ਮਰ ਗਏ ਸੀਗੇ ਜਿਹੜੇ ਸ਼ੋਅ ਦੇਖਣ ਆਏ ਸੀ। ਉੱਥੇ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹਨਾਂ ਨੇ ਉਹ ਇੱਕ ਤਰ੍ਹਾਂ ਨਾਲ ਜਿਹੜੀ ਸੀਗੀ ਉਹ ਪੂਜਾ ਕੀਤੀ, ਅਸਲ ਦੇ ਵਿੱਚ ਉੱਥੇ ਆਕਸੀਜਨ ਘਟ ਗਈ ਸੀ ਤਾਂ ਲੋਕ ਮਰ ਗਏ ਸੀ। ਜਿਹੜਾ ਉੱਥੇ ਸਿੰਗਰ ਗਾਉਣ ਆਇਆ ਸੀ ਉਹਨੂੰ ਵੀ ਦਲਜੀਤ ਵਾਂਗੂ ਕਿਹਾ ਜਾਂਦਾ ਸੀ ਕਿ ਇਹ ਇਲੂਮੀਨਾਟੀ ਦਾ ਬੰਦਾ। ਤੁਸੀਂ ਸਮਝੋ ਕਿੱਦਾਂ ਇੱਕ ਇੱਕ ਕ੍ਰੀਏਟ ਕੀਤੀ ਜਾਂਦੀ ਆ ਲੋਕਾਂ ਦੇ ਦੇਖਣ ਨੂੰ, ਹਨਾ। ਉਹ ਤੋਂ ਪਹਿਲਾਂ ਹੀ ਇਹਨਾਂ ਦੇ ਸਾਰੇ ਲਿੰਕ ਹੁੰਦੇ ਆ, ਜਿਹੜੇ ਉਹ ਸਿੰਗਰ ਜਾਂ ਐਕਟਰ ਹੁੰਦੇ ਆ, ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਆਹ ਟੀ-ਸ਼ਰਟ ਪਾਓ ਛੇ ਵਾਲੀ ਜਾਂ ਇਸ਼ਾਰੇ ਕਰੋ। ਏਦਾਂ ਹੀ ਯਾਰ ਹਰੇਕ ਦੇ ਬਲੀਵ ਹੁੰਦੇ ਆ। ਆਪਣੇ ਇੰਡੀਆ 'ਚ, ਪੰਜਾਬ 'ਚ ਕਿਹੜੇ ਨਹੀਂ ਮੰਨਦੇ ਹੈਗੇ? ਹਰੇਕ ਕੋਈ ਕਿਸੇ ਦੀ ਪੂਜਾ ਕਰਦਾ, ਕੋਈ ਕਿਸੇ ਦੀ ਪੂਜਾ ਕਰਦਾ, ਕੋਈ ਕਹਿੰਦਾ ਤਿੰਨ ਨੰਬਰ ਅਨਲੱਕੀ ਆ ਸਾਡੇ ਲਈ, ਕੋਈ ਕਹਿੰਦਾ ਤੇਰਾਂ, ਜਿੱਦਾਂ ਆਪਾਂ ਕਹਿ ਦਈਦਾ ਕਿ ਤੇਰਾਂ ਤੇਰਾਂ ਹੀ ਆ ਨਾ। ਲੋਕੀ ਹੋਰ ਅਟਰੈਕਟ ਹੁੰਦੇ ਆ, ਲੋਕੀ ਹੋਰ ਜਾਣਨਾ ਚਾਹੁੰਦੇ ਆ ਇਹ ਕੌਣ ਆ। ਇਹ ਹੁੰਦੀ ਆ ਇੱਕ ਹਾਈਪ ਬਣਾ ਦਿੱਤੀ ਜਾਂਦੀ ਆ। ਇਹ ਕੰਪਨੀ ਆ, ਤੁਸੀਂ ਆਪ ਵੀ ਦੇਖ ਲਿਓ ਜੇ ਤੁਹਾਨੂੰ ਹੋਊਗੀ, ਮੈਂ ਸਾਰੀ ਇਹ ਰਿਸਰਚ ਕਰਕੇ ਲੱਭੀ। ਸੋ ਇਹ ਸਿਸਟਮ ਇਸ ਹਿਸਾਬ ਨਾਲ ਚੱਲਦਾ ਹੁੰਦਾ। ਇਹ ਜਿਹੜੇ ਇਹ ਕੋਈ ਰੂਹ ਵਾਲਾ ਜਾਂ ਇਲੂਮੀਨਾਟੀ ਵਾਲਾ, ਉਹਦੇ ਵਿੱਚ ਸਿੱਖ ਧਰਮ ਦੇ ਵਿੱਚ ਅਸੀਂ ਮੰਨਦੇ ਆ ਜਾਂ ਨਹੀਂ? ਸਿੱਖ ਧਰਮ ਦੇ ਵਿੱਚ ਇਦਾਂ ਦੀ ਕੋਈ ਜਗ੍ਹਾ ਨਹੀਂ ਸ਼ੈਤਾਨ ਦੀ। ਸ਼ੈਤਾਨ ਬੰਦੇ ਦਾ ਮਨ ਹੀ ਦੱਸਿਆ ਗਿਆ, ਮਨ ਜੀਤੇ ਜਗ ਜੀਤ, ਮਨ ਤੂੰ ਜੋਤ ਸਰੂਪ ਹੈ।
ਠੀਕ ਹੈ ਜੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੁਹਾਡੇ ਮਨ ਦੇ ਵਿੱਚ ਆ। ਜੇ ਤੁਸੀਂ ਇਹਨਾਂ ਤੇ ਜਿੱਤ ਪ੍ਰਾਪਤ ਕਰ ਲਈ, ਤੁਸੀਂ ਵਧੀਆ ਬਣ ਗਏ। ਬਹੁਤ ਸਾਰੇ ਬੰਦੇ ਜਿਹੜੇ ਕਦੀ ਬਹੁਤ ਖਤਰਨਾਕ ਰਹੇ, ਚੋਰ ਡਾਕੂ ਰਹੇ, ਉਹ ਸਾਧ ਬਣ ਜਾਂਦੇ, ਕਿਸੇ ਟਾਈਮ ਤੇ ਸੁਧਰ ਜਾਂਦੇ ਆ। ਸੋ ਇਹ ਮਨ ਹੀ ਆ ਸਾਰਾ, ਇਹ ਵਾਈਬ੍ਰੇਸ਼ਨਸ ਹੁੰਦੀਆਂ, ਤੁਸੀਂ ਕਿੱਦਾਂ ਦੀ ਚੀਜ਼ਾਂ ਨੂੰ ਅਟਰੈਕਟ ਕਰਦੇ ਆ। ਬੰਦਾ ਹੀ ਹੁੰਦਾ, ਕੋਈ ਕੁਝ ਨਹੀਂ ਹੁੰਦਾ। ਤੇ ਦੂਸਰੀ ਗੱਲ, ਜਿਹੜਾ ਇਹ ਇਹ Lucifer ਨੂੰ ਪ੍ਰਮੋਟ ਕੀਤਾ ਜਾਂਦਾ ਜਾਂ ਮੁਸਲਮਾਨਾਂ ਦੇ ਵਿੱਚ ਦਜਾਲ ਨੂੰ ਪ੍ਰਮੋਟ ਕੀਤਾ ਜਾਂਦਾ, ਇਹਦੇ ਟੇਢੇ ਢੰਗ ਨਾਲ ਕ੍ਰਿਸਚੀਅਨਿਟੀ, ਕ੍ਰਿਸਚੀਅਨ ਧਰਮ ਨੂੰ ਪ੍ਰਮੋਟ ਕੀਤਾ ਜਾਂਦਾ, ਲੋਕਾਂ ਨੂੰ ਡਰਾਵਾ ਦਿੱਤਾ ਜਾਂਦਾ ਉਹਦਾ ਤੇ Lucifer ਦਾ। ਉਹ ਤੁਸੀਂ ਜੇ ਉਹਨੂੰ ਮੰਨੂਗੇ ਤੁਹਾਡਾ ਇਦਾਂ ਹੋ ਜਾਊਗਾ, ਤੁਹਾਨੂੰ ਸਵਰਗ 'ਚ ਨਹੀਂ ਜਾਓਗੇ, ਫਲਾਨਾ ਹੋਊਗਾ, ਜਾਂ ਤੁਸੀਂ ਜਦੋਂ ਜਦੋਂ ਐਂਡਲਾ ਡੇ ਹੋਣਾ ਤੁਹਾਨੂੰ ਪਰਮਾਤਮਾ ਨੇ ਨਹੀਂ ਲੈਣ ਆਉਣਾ ਦੇਣਾ। ਤੁਹਾਨੂੰ ਲੋਕਾਂ ਨੂੰ ਡਰਾ ਕੇ ਧਰਮ ਦੇ ਨਾਲ ਜੋੜਿਆ ਜਾਂਦਾ, ਉਹਨਾਂ ਕ੍ਰਿਸਚੀਅਨਿਟੀ ਪ੍ਰਫੁੱਲਤ ਹੋ ਰਹੀ ਆ ਇਸ ਵਜ੍ਹਾ ਕਰਕੇ। ਸੋ ਇਹ ਜਿਹੜਾ ਇਲੂਮੀਨਾਟੀ ਸ਼ਬਦ ਹੈ, ਇਹ ਤਾਂ ਸੌ ਸਾਲ ਹੋ ਗਏ ਉੱਧਰ ਚੱਲਦਾ ਹੈ, ਉਹਨਾਂ ਦੇ ਬਾਈਬਲ ਵੀ ਆ ਸਾਰਾ, ਉਹਦੇ ਵਿੱਚ ਲਿਖਿਆ ਹੋਇਆ Lucifer ਦੇਵਤਾ ਸ਼ੈਤਾਨ ਦਾ। ਆਪਣੇ ਪੰਜਾਬ 'ਚ ਪੰਜ ਸੱਤ ਸਾਲ ਪਹਿਲਾਂ ਆਇਆ, ਲੋਕਾਂ ਨੇ ਚੱਕਤਾ ਕੰਮ, ਹਨਾ ਜੀ। ਟੈਟੂ ਵੀ ਬਣਾਏ ਇੱਥੇ, ਅੱਖਾਂ ਉੱਖਾਂ ਵੀ ਮੈਂ ਵੀ ਬਣਾਇਆ ਮੈਂ, ਪਰ ਕਾਂਟਾ ਮਾਰਿਆ ਕਿ ਇਹਨਾਂ ਦਾ ਦੱਸਾਂਗੇ ਸੱਚਾਈ ਕੀ ਆ। ਇਹ ਇਹ ਸੱਚਾਈ ਆ। ਇਹ ਇਲੂਮੀਨਾਟੀ ਜ਼ਰੂਰ ਹੁੰਦੇ ਆ, ਗਰੁੱਪ ਹੁੰਦੇ ਆ, ਇਹ ਵਾਲੇ ਗਰੁੱਪ ਜਿਹੜੇ ਸਾਰਾ ਕੁਝ ਬੈਠ ਬੈਠ ਕੇ ਪਿੱਛੇ ਕਰਦੇ ਆ, ਲੋਕਾਂ ਨੂੰ ਕਾਲਪਨਿਕ ਚੀਜ਼ਾਂ ਐਦਾਂ ਦੇ ਜਾਦੂ ਟੂਣਿਆਂ ਦੇ ਵਿੱਚ ਉਲਝਾ ਕੇ, ਜਾਂ ਜਿਹੜੇ ਇਹ ਸਿੰਗਰ ਜਾਂ ਬੜੇ ਬੜੇ ਖੇਡ ਸਟੇਡੀਅਮਾਂ ਦੇ ਵਿੱਚ ਪੈਸੇ ਲਾ ਕੇ ਲੋਕਾਂ ਦਾ ਧਿਆਨ ਉੱਧਰ ਲਾਇਆ ਜਾਂਦਾ। ਜਿਹੜੇ ਅਸਲੀ ਮੁੱਦੇ ਦੁਨੀਆ ਦੇ ਵੱਡੇ ਵੱਡੇ ਲੈਵਲ ਦੇ, ਚਾਹੇ ਇਹਨਾਂ ਨੇ ਬਿਮਾਰੀਆਂ ਫੈਲਾਉਣੀਆਂ, ਚਾਹੇ ਜਨਤਾ ਨੂੰ ਕੰਟਰੋਲ ਕਰਨਾ, ਚਾਹੇ ਦੁਨੀਆ ਨੂੰ ਘਟਾਉਣਾ ਜਾਂ ਕਲਾਈਮੇਟ ਚੇਂਜ ਕਰਨੀ ਹੈ, ਇਹ ਸਾਰੇ ਕੀਤੇ ਜਾਂਦੇ ਆ, ਪਰ ਲੋਕਾਂ ਦਾ ਧਿਆਨ ਲਾਇਆ ਜਾਂਦਾ ਨਹੀਂ। ਉਹ ਬਈ ਜਾਦੂ ਨਾਲ ਰੂਹ ਕਰਕੇ ਉਹਨੂੰ ਇਦਾਂ ਕਾਮਯਾਬ ਕਰ ਦਿੰਦੇ ਆ। ਇਹ ਸਾਰਾ ਪਿੱਛੇ ਸਿਸਟਮ ਚੱਲਦਾ ਹੁੰਦਾ। ਸਾਡੀ ਗੁਰਬਾਣੀ ਦੇ ਵਿੱਚ ਸ਼ੈਤਾਨ ਜਾਂ ਕੋਈ ਰੂਹ ਕੱਢ ਕੇ ਇਦਾਂ ਪਾ ਦੇ, ਉਹਨੂੰ ਨਹੀਂ ਮੰਨਿਆ ਜਾਂਦਾ। ਜੇ ਕੋਈ ਤਾਕਤ ਜਾਂ ਕੋਈ ਕਰਾਮਾਤ ਨਾਂ ਦੀ ਚੀਜ਼ ਹੁੰਦੀ, ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕਰਾਏ, ਸਾਰਾ ਪਰਿਵਾਰ ਖੇਰੂ ਖੇਰੂ ਕੀਤਾ। ਉਹ ਇਹੀ ਦੱਸ ਕੇ ਗਏ ਆ ਕਿ ਮਿਹਨਤ ਕਰਨੀ ਪੈਣੀ ਆ ਬਾਈ, ਕਿਸਮਤ ਆਪ ਬਣਾਉਣੀ ਪੈਂਦੀ ਆ, ਉਹ ਚ ਦੁੱਖ ਵੀ ਝੱਲਣੇ ਪੈਂਦੇ ਆ, ਤਕਲੀਫਾਂ ਵੀ ਝੱਲਣੀਆਂ ਪੈਂਦੀਆਂ। ਸੋ ਇਹ ਜਾਦੂ ਟੂਣੇ ਜਾਂ ਕੋਈ ਰੂਹਾਂ ਨਾਲ ਬੰਦਾ ਕਾਮਯਾਬ ਨਹੀਂ ਹੋ ਸਕਦਾ। ਸੋ ਮੈਂ ਇਹੀ ਅੱਜ ਐਕਸਪੋਜ਼ ਕਰਨਾ ਸੀਗਾ ਇਹ ਇਲੂਮੀਨਾਟੀ ਨੂੰ। ਸਾਡੇ ਲੋਕਾਂ ਨੇ ਬਹੁਤ ਤਕੜੀ ਹਾਈਪ ਬਣਾਤੀ ਉਹ ਆ। ਸੋ ਮੈਂ ਦੱਸਣਾ ਚਾਹੁੰਦਾ ਸੀ, ਇਹੀ ਅੱਜ ਦਾ ਵਿਸ਼ਾ ਸੀ। ਜੇ ਵਧੀਆ ਲੱਗਾ ਨਾ, ਸ਼ੇਅਰ ਜ਼ਰੂਰ ਕਰਿਓ ਆਪਣੇ ਨਾਲ ਦਿਆਂ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।